ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਜੀ ਮੂਹਰੀਆਂ ਦੀ ਸਿਲਾਈ ਦੀ। ਇਹ ਦੇਖੋ ਜੀ, ਮੂਹਰੀਆਂ ਆਪਾਂ ਬਣਾ ਲਈਆਂ ਨੇ ਜੀ, ਤਿਆਰ ਕਰ ਲਈਆਂ ਨੇ। ਸਾਰੀ ਸਲਵਾਰ ਆਪਣੀ ਤਿਆਰ ਹੈਗੀ, ਬੈਲਟ ਜੜ ਰੱਖਿਆ, ਵਲ ਪਾ ਰੱਖੇ ਨੇ ਤੇ ਆਪਾਂ ਮੂਹਰੀਆਂ ਦੀ ਸਿਲਾਈ ਬਾਰੇ ਤੁਹਾਨੂੰ ਦੱਸਾਂਗੇ। ਆਪਾਂ ਸਿਲਾਈ ਲਾਉਣ ਬਾਰੇ ਬਹੁਤ ਸਾਰੀਆਂ ਗਲਤੀਆਂ ਕਰ ਲੈਂਦੇ ਹਾਂ, ਉਹਦੇ ਬਾਰੇ ਤੁਹਾਨੂੰ ਦੱਸਾਂਗੇ, ਕਿਉਂਕਿ ਜਿਹੜੀਆਂ ਮੇਰੀਆਂ ਨਵੀਆਂ ਸਿੱਖਦੀਆਂ ਭੈਣਾਂ ਹੁੰਦੀਆਂ ਨੇ, ਉਹਨਾਂ ਨੂੰ ਕਈ ਵਾਰੀ ਛੋਟੇ ਛੋਟੀਆਂ ਗੱਲਾਂ ਦਾ ਆਪਾਂ ਨੂੰ ਨਹੀਂ ਵੀ ਪਤਾ ਹੁੰਦਾ। ਮੈਂ ਉਹਦੇ ਲਈ ਤੁਹਾਡੇ ਲਈ ਇਹ ਵੀਡੀਓ ਬਣਾ ਰਹੀ ਹਾਂ ਜੀ। ਇਹ ਪਹਿਲਾਂ ਤਾਂ ਜੀ ਜਦੋਂ ਆਪਾਂ ਮੂਹਰੀ ਦੀ ਜਿਹੜੀ ਬੁਕਰਮ ਲਾਉਂਦੇ ਆਂਗੇ, ਉਦੋਂ ਜਿਹੜੇ ਸਲਵਾਰ ਦੇ ਪੱਲਿਆਂ ਦੀਆਂ ਸਿਲਾਈਆਂ ਨੇ ਵੀ ਕੱਪੜਾ ਹੁੰਦਾ ਗਾ, ਇਹ ਅੰਦਰਲੀ ਸਾਈਡ ਰੱਖੋ, ਪੱਲਿਆਂ ਵਾਲੀ ਸਾਈਡ ਰੱਖੋ। ਇਹਦੇ ਨਾਲ ਜਿਹੜੀ ਆਪਣੀ ਮੂਹਰੀ ਦੀ ਫਿਨਿਸ਼ਿੰਗ ਬਹੁਤ ਸੋਹਣੀ ਆਉਂਦੀ ਹੈ। ਜਦੋਂ ਆਪਾਂ ਪ੍ਰੈਸ ਕਰਦੇ ਹਾਂ ਤੇ ਬਹੁਤ ਸੋਹਣੀ ਪ੍ਰੈਸ ਹੁੰਦੀ ਹੈ, ਫਿਰ ਉਦੋਂ ਇਹ 'ਤੇ ਫੁੱਲਵਾਂ ਜਿਹਾ ਨਹੀਂ ਰਹਿੰਦਾ ਕੱਪੜਾ। ਸਾਰਿਆਂ 'ਚੋਂ ਪਹਿਲਾਂ ਤਾਂ ਜੀ ਆਪਾਂ ਮੂਹਰੀ ਨੂੰ ਫੋਲਡ ਕਰ ਲਾਂਗੇ, ਪੁੱਠੀ ਕਰ ਲਾਂਗੇ ਸਲਵਾਰ ਨੂੰ। ਪੁੱਠੀ ਕਰਕੇ ਇਹਨੂੰ ਮੂਹਰੀ ਨੂੰ ਇਸ ਤਰੀਕੇ ਨਾਲ ਫੋਲਡ ਕਰ ਲਿਓ ਤੁਸੀਂ। ਜਿਹੜਾ ਕੱਪੜਾ ਉਹ ਸੈੱਟ ਕਰ ਲਿਓ ਵੀ ਕਿਤੇ ਆਪਣਾ ਵਲ ਨਾ ਪਵੇ, ਬਿਲਕੁਲ ਬਰਾਬਰ ਇਹਨੂੰ ਕੱਪੜੇ ਨੂੰ ਰੱਖ ਲਿਓ। ਇਹ ਦੇਖੋ, ਮੈਂ ਮੂਹਰੀ ਹੁਣ ਆਪਣੀ ਫੋਲਡ ਕਰ ਲਈ ਪੁੱਠੇ ਪਾਸਿਓਂ। ਫੋਲਡ ਕਰਨ ਤੋਂ ਬਾਅਦ ਜੀ ਸਾਰੇ ਕੱਪੜੇ ਨੂੰ ਤੁਸੀਂ ਸੈੱਟ ਕਰ ਲਿਓ। ਸੈੱਟ ਕਰਨ ਤੋਂ ਬਾਅਦ ਜਿਵੇਂ ਕਈ ਮੇਰੀਆਂ ਭੈਣਾਂ ਕੀ ਕਰਦੀਆਂ ਨੇ, ਪਹਿਲਾਂ ਇੱਥੋਂ ਸਿੱਧੀ ਸਿਲਾਈ ਕੱਢ ਕੇ ਫਿਰ ਇੱਕਦਮ ਬਾਹਰ ਕੱਢ ਦਿੰਦੀਆਂ ਨੇ। ਉਹਦੇ ਨਾਲ ਇੱਥੇ ਬੁਲਬੁਲੇ ਜਿਹੇ ਬਣਨੇ ਸ਼ੁਰੂ ਹੋ ਜਾਂਦੇ ਨੇ ਜੀ। ਇੱਕ ਜਦੋਂ ਆਪਾਂ ਪ੍ਰੈਸ ਮਾਰਦੇ ਆਂਗੇ ਤਾਂ ਇੱਥੋਂ ਜਿਹੜੀ ਵੀ ਲਾ ਲਓ ਵੱਟ ਜੇ ਪੈਣ ਲੱਗ ਜਾਂਦੇ ਨੇ। ਵੀ ਇਹ ਬਿਲਕੁਲ ਗਲਤ ਤਰੀਕਾ ਜੀ, ਜਿਵੇਂ ਮੈਂ ਮਾਰਕਰ ਲਾਇਆ ਗਾ ਉਸ ਹਿਸਾਬ ਨਾਲ ਜੇ ਤੁਸੀਂ ਸਿਲਾਈ ਲਾਉਂਦੇ ਹੋ। ਜਾਂ ਤਾਂ ਤੁਸੀਂ ਜਦੋਂ ਸਲਵਾਰ ਕਟਿੰਗ ਕਰਦੇ ਹੋ, ਉਹਦੇ ਵਿੱਚ ਛਾਂਟੀ ਪਾ ਦਿਓ। ਜੇ ਤੁਸੀਂ ਇੱਥੋਂ ਸਟੇਟ ਰੱਖਣੀ ਹੈ ਵੀ ਉੱਪਰੋਂ ਹੈਵੀ ਚਾਹੀਦੀ ਹੈ, ਨੀਚੋਂ ਤੁਹਾਨੂੰ ਮੂਹਰੀ ਕੋਲੋਂ ਸਟੇਟ ਸਲਵਾਰ ਦੀ ਉਹ ਚਾਹੀਦੀ ਹੈ, ਫਿਰ ਤੁਸੀਂ ਇਹਨੂੰ ਇੱਥੋਂ ਛਾਂਟੀ ਪਾ ਦਿਓ ਜੀ। ਛਾਂਟੀ ਪਾਉਣ ਨਾਲ ਫਿਰ ਤੁਹਾਡਾ ਸਹੀ ਰਹੂਗਾ। ਜਾਂ ਫਿਰ ਜੇ ਤੁਸੀਂ ਹੈਵੀ ਸਲਵਾਰ ਬਣਾ ਰਹੇ ਹੋ, ਫਿਰ ਤੁਸੀਂ ਮੂਹਰੀ ਦੀ ਸਿਲਾਈ ਵੀ ਉਸੇ ਤਰੀਕੇ ਨਾਲ ਲਾਓ। ਦੂਸਰਾ ਜੀ, ਇਹਦੇ ਵਿੱਚ ਜੇ ਮੰਨ ਲਓ 5 ਇੰਚ ਦੀ ਮੂਹਰੀ ਹੈ, ਹੈ ਨਾ, ਤਾਂ ਤੁਸੀਂ ਇੱਕ ਸੂਤ ਭਰ ਵੀ ਵਧਾ ਕੇ ਨਿਸ਼ਾਨ ਲਾਉਣਾ ਗਾ, ਕਿਉਂਕਿ ਜਦੋਂ ਆਪਾਂ ਇਹਨੂੰ ਸਿੱਧਾ ਕਰਦੇ ਹਾਂ, ਥੋੜ੍ਹਾ ਜਿਹਾ ਸਿਲਾਈ ਵਾਲਾ ਕੱਪੜਾ ਵੀ ਇਹ ਮੂਹਰੀ ਦਾ ਮੋਟਾ ਮੋਟਾਈ ਹੋਣ ਕਰਕੇ ਵੀ ਘੱਟ ਬੈਠਦਾ। ਇਹਦੀ ਦੇਖੋ ਸਹੀ ਜਿਹੜਾ ਤਰੀਕਾ ਗਾ, ਕੋਈ ਤੁਹਾਨੂੰ ਦੁਬਾਰੇ ਦੂਸਰੀ ਸਾਈਡ ਤੋਂ ਮਿਣਨ ਦਾ ਨਹੀਂ ਲੋੜ ਹੈਗੀ, ਬਸ ਕਿਨਾਰੇ ਕਿਨਾਰੇ ਤੋਂ ਮੂਹਰੀ ਦੀ ਤੁਸੀਂ ਨਾਪ ਲੈ ਕੇ ਉਵੇਂ ਤੁਸੀਂ ਮਿਣ ਸਕਦੇ ਹੋ। ਜੇਕਰ ਤੁਸੀਂ ਲਾਉਣੀ ਆ ਸਟੇਟ ਸਿਲਾਈ, ਤਾਂ ਜਿਵੇਂ ਮੈਂ ਅੰਦਰ ਸਕੇਲ ਰੱਖਿਆ ਹੋਇਆ ਐਵੇਂ ਨਿਸ਼ਾਨ ਲਾਓ। ਜੇਕਰ ਤੁਸੀਂ ਵੀ ਜਿਵੇਂ ਸਿੱਧੀ ਤੁਹਾਨੂੰ ਹੈਵੀ ਸਲਵਾਰ ਚਾਹੀਦੀ ਆ ਸਿੱਧੀ ਸਿਲਾਈ, ਫਿਰ ਤੁਸੀਂ ਸਕੇਲ ਦੀ ਸਹਾਇਤਾ ਨਾਲ ਐਵੇਂ ਇਹਦੀ ਸਿੱਧੀ ਸਿਲਾਈ ਲਾ ਲਓ, ਵੀ ਉਹਦਾ ਕੋਈ ਚੱਕਰ ਨਹੀਂ। ਆਪਾਂ ਉੱਪਰ ਜਾ ਕੇ ਸੈਂਟਰ ਜੇ 'ਚ ਜਾ ਕੇ ਇਹਦੀ ਹੌਲੀ ਹੌਲੀ ਬਾਹਰ ਨੂੰ ਵੀ ਜਿਵੇਂ ਅੰਦਰ ਨੂੰ ਜੇਕਰ ਤੁਸੀਂ ਸਿਲਾਈ ਲਾ ਲਈ ਤਾਂ ਸੈਂਟਰ 'ਚ ਜਾ ਕੇ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਕਰਕੇ ਬਾਹਰ ਨੂੰ ਕੱਢਦੇ ਜਾਓ, ਉਹਦੇ ਨਾਲ ਆਪਣੇ ਆਪ ਸ਼ੇਪ ਵਧੀਆ ਹੋ ਜੂ। ਪਰ ਤੁਸੀਂ ਮੂਹਰੀ ਕੋਲ ਇੱਕਦਮ ਸ਼ੇਪ ਵੀ ਨਾ ਬਾਹਰ ਕੱਢੋ, ਇੱਕੋ ਦਮ ਅੰਦਰ ਵੀ ਨਾ ਕਰੋ। ਜਿਹੜੇ ਸ਼ੇਪ 'ਚ ਤੁਸੀਂ ਕਟਿੰਗ ਕੀਤੀ ਹੋਈ ਆ, ਉਸੇ ਸ਼ੇਪ 'ਚ ਤੁਸੀਂ ਸਿਲਾਈ ਲਾਓ। ਜਦੋਂ ਤੁਸੀਂ ਅੰਦਰਲੀ ਸਾਈਡ ਸਿਲਾਈ ਲਾ ਦਿੰਦੇ ਹੋ, ਫਿਰ ਉਹ ਤੁਹਾਡੇ ਮੂਹਰੀ ਕੋਲੇ ਜਦੋਂ ਪ੍ਰੈਸ ਕਰਦੇ ਹੋ ਸੈਟਿੰਗ ਨਹੀਂ ਆਉਂਦੀ। ਇਹ ਦੇਖੋ ਜੀ, ਮੈਂ ਜਿਹੜੇ ਨਿਸ਼ਾਨ ਲਾਏ ਸੀ ਉਹਨਾਂ 'ਤੇ ਮਸ਼ੀਨ ਧਰੀ ਹੈ। ਪਹਿਲਾਂ ਤਾਂ ਮੈਂ ਸਿੰਗਲ ਸਿੱਧੀ ਸਿਲਾਈ ਲਾਉਂਗੀ ਜੀ, ਬਸ ਕੱਲੀ, ਇੱਥੋਂ ਕੋਈ ਦੁਬਾਰਾ ਨਹੀਂ ਮੈਂ ਫੋਲਡ ਕਰੀ ਹੈਗੀ ਜਿਹੜੀ ਮਸ਼ੀਨ ਹੈ। ਦੂਸਰੀ ਗੱਲ ਇਹ ਹੈ ਜੀ, ਕਈ ਮੇਰੀਆਂ ਭੈਣਾਂ ਕਹਿ ਦਿੰਦੀਆਂ ਨੇ ਵੀ ਜਦੋਂ ਸਲਵਾਰ ਆਪਾਂ ਵਾਸ਼ ਕਰਦੇ ਹਾਂ ਜਾਂ ਕਿਵੇਂ ਵੀ ਸਿਲਾਈਆਂ ਟੁੱਟ ਜਾਂਦੀਆਂ ਨੇ ਇਹ ਮੂਹਰੀ ਵਾਲੀਆਂ। ਜਿਵੇਂ ਮੈਂ ਦੇਖੋ ਪਿੱਛੋਂ ਵੀ ਥੋੜ੍ਹੀ ਜਿਹੀ ਖਿੱਚੀ ਹੋਈ ਹੈ ਇਹ ਕੱਪੜਾ ਅਤੇ ਮੂਹਰੋਂ ਵੀ ਮੇਰੇ ਹੱਥ ਨਾਲ ਦਾਬ ਦਿੱਤੀ ਹੋਈ ਹੈਗੀ ਵੀ ਕੱਪੜਾ ਜਿਹੜਾ ਖਿੱਚਿਆ ਹੋਇਆ ਗਾ, ਮਤਲਬ ਕਿ ਇਹ ਤੁਸੀਂ ਦੇਖ ਸਕਦੇ ਹੋ ਜੀ, ਮੈਂ ਤੁਹਾਨੂੰ ਖਿੱਚ ਕੇ ਦਿਖਾ ਰਹੀ ਹਾਂਗੀ, ਕੋਈ ਸਿਲਾਈ ਨਹੀਂ ਟੁੱਟਦੀ ਹੈਗੀ। ਤੁਸੀਂ ਹਮੇਸ਼ਾ ਇਹ ਰੇਬ ਹੁੰਦੀ ਹੈ ਜਿਹੜੀ ਸਿਲਾਈ ਆਪਾਂ ਨੇ ਮੂਹਰੀ ਵਾਲੀ ਲਾਉਣੀ ਹੈ, ਇਹਨੂੰ ਪਿੱਛੋਂ ਵੀ ਖਿੱਚ ਕੇ ਰੱਖੋ ਅਤੇ ਮੂਹਰੋਂ ਵੀ ਥੋੜ੍ਹੀ ਜਿਹੀ ਖਿੱਚ ਪਾਓ ਇਹਦੇ ਨਾਲ। ਇਹਦੇ ਨਾਲ ਆਪਣੀ ਮਸ਼ੀਨ ਦੇ ਜਿਹੜੀ ਸਿਲਾਈ ਹੈਗੀ ਉਹ ਲੂਜ਼ ਲੱਗੂਗੀ ਥੋੜ੍ਹੀ ਜਿਹੀ, ਅਤੇ ਜਦੋਂ ਖਿੱਚ ਪਊਗੀ ਫਿਰ ਇਹ ਸਿਲਾਈਆਂ ਨਹੀਂ ਟੁੱਟਣਗੀਆਂ ਇਹਦੀਆਂ। ਤੁਹਾਨੂੰ ਡਬਲ ਸਿਲਾਈ ਲਾਉਣ ਦੀ ਵੀ ਜ਼ਰੂਰਤ ਨਹੀਂ। ਮੈਂ ਕਦੇ ਵੀ ਬਹੁਤ ਘੱਟ ਡਬਲ ਸਿਲਾਈ ਲਾਉਂਦੀ ਹਾਂ। ਜੇ ਮੈਂ ਡਬਲ ਸਿਲਾਈ ਲਾਉਂਦੀ ਹਾਂ ਤਾਂ ਥੋੜ੍ਹੀ ਜਿਹੀ, ਜਿਵੇਂ 10 ਕੁ ਇੰਚ ਜਗ੍ਹਾ ਮੂਹਰੀ ਤੋਂ ਲਾ ਕੇ 10 ਕੁ ਇੰਚ ਤੱਕ ਲਾਉਂਦੀ ਹਾਂ, ਵੀ ਸਾਰੀ ਸਲਵਾਰ 'ਤੇ ਮੈਂ ਡਬਲ ਸਿਲਾਈ ਨਹੀਂ ਲਾਈ। ਬਸ ਇੱਕ ਜਗ੍ਹਾ 'ਤੇ ਆਪਾਂ ਨੇ ਡਬਲ ਸਿਲਾਈ ਲਾਉਣੀ ਹੈ ਜੀ, ਜਿੱਥੇ ਆਪਣੀ ਝੋਲੀ ਆ ਜਾਂਦੀ ਹੈ ਉੱਥੇ ਡਬਲ ਕਰਨੀ ਹੈਗੀ। ਇਹਦਾ ਮੇਨ ਇੱਕ ਤੁਸੀਂ ਜਿਹੜੀ ਸਿਲਾਈ ਲਾਉਣੀ ਸ਼ੁਰੂ ਕਰਨੀ ਹੈ, ਉਹ ਹਮੇਸ਼ਾ ਮੂਹਰੀ ਤੋਂ ਸਿਲਾਈ ਲਾਉਣੀ ਸ਼ੁਰੂ ਕਰਕੇ ਜਿਹੜੀ ਝੋਲੀ ਹੁੰਦੀ ਹੈ ਆਪਣੀ, ਜਿੱਥੇ ਆਸਣ ਰੱਖਿਆ ਹੁੰਦਾ ਗਾ, ਉੱਥੇ ਤੱਕ ਦੂਸਰੀ ਸਾਈਡ ਤੱਕ ਜਾ ਕੇ 4-5 ਇੰਚ ਤੱਕ ਸਿਲਾਈ ਬੰਦ ਕਰ ਦਿਓ, ਫਿਰ ਮਸ਼ੀਨ ਨੂੰ ਉਤਾਰ ਲਓ। ਹੁਣ ਇਹ ਦੇਖੋ ਜੀ, ਇੱਥੇ ਮੇਰੀ ਝੋਲੀ ਦਾ ਨਿਸ਼ਾਨ ਆ ਗਿਆ ਸੀਗਾ। ਹੁਣ ਮੈਂ ਦੂਸਰੀ ਸਾਈਡ 'ਤੇ ਆ ਗਈ, ਇੱਥੇ ਮੈਂ 3-4 ਇੰਚ ਦੀ ਸਿਲਾਈ ਲਾ ਕੇ ਇਹਨੂੰ ਮਸ਼ੀਨ ਨੂੰ ਨੀਚੇ ਉਤਾਰ ਲੂੰ। ਹੁਣ ਮੈਂ ਦੂਜੀ ਮੂਹਰੀ ਦੇ ਫੇਰ ਨੀਚੇ ਤੋਂ ਆਊਂਗੀ। ਹਮੇਸ਼ਾ ਮੂਹਰੀ ਦੇ ਨੀਚੇ ਵਾਲੀ ਸਾਈਡ ਤੋਂ ਤੁਸੀਂ ਸਿਲਾਈ ਲਾਉਣੀ ਸ਼ੁਰੂ ਕਰਕੇ ਝੋਲੀ ਵਾਲੀ ਸਾਈਡ 'ਤੇ ਜਾ ਕੇ ਦੂਸਰੇ ਪੱਲੇ 'ਤੇ ਜਾ ਕੇ ਖਤਮ ਕਰ ਦੇਣੀ ਹੈ। ਐਵੇਂ ਤੁਸੀਂ ਦੂਸਰੇ ਪੱਲੇ ਤੋਂ ਆਉਣੀ ਹੈ, ਦੂਸਰੇ ਪੱਲੇ ਦੀ ਮੂਹਰੀ ਤੋਂ ਸਿਲਾਈ ਲਾਉਣੀ ਸ਼ੁਰੂ ਕਰਕੇ ਫਿਰ ਤੁਸੀਂ ਦੂਸਰੀ ਸਾਈਡ ਦੇ ਪੱਲੇ ਦੇ ਵਿੱਚ ਜਾ ਕੇ ਖਤਮ ਕਰ ਦੇਣੀ ਹੈ। ਇੱਕ ਤਾਂ ਜੀ ਝੋਲੀ ਤੋਂ ਉਹ ਸਿਲਾਈ ਉੱਥੋਂ ਡਬਲ ਹੋ ਜੂਗੀ। ਦੂਸਰਾ ਇਹਦਾ ਕਾਰਨ ਇਹ ਹੈ ਜੀ, ਨੀਚੋਂ ਮੂਹਰੀ ਤੋਂ ਸਿਲਾਈ ਤਾਂ ਲਾਉਣੀ ਸ਼ੁਰੂ ਕਰਨੀ ਹੈਗੀ, ਜਿਹੜਾ ਆਪਣਾ ਕਈ ਵਾਰੀ ਇਹ ਰੇਬ ਕੱਪੜਾ ਹੁੰਦਾ ਵੱਧ ਘੱਟ ਖਿੱਚਿਆ ਜਾਂਦਾ ਗਾ ਕਈ ਵਾਰੀ, ਫਿਰ ਆਪਣੇ ਤੋਂ ਕੋਈ ਕੱਪੜਾ ਵੱਧਦਾ ਦਿਸਦਾ ਹੁੰਦਾ ਤਾਂ ਆਪਾਂ ਜਿਹੜਾ ਆਸਣ ਵਾਲੀ ਸਾਈਡ 'ਤੇ ਇਹਨੂੰ ਕੱਪੜੇ ਨੂੰ ਲੂਜ਼ ਟਾਈਟ ਛੱਡ ਕੇ ਵੀ ਕਰ ਸਕਦੇ ਹਾਂ, ਇਕਸਾਰ ਕਰ ਸਕਦੇ ਹਾਂ। ਜੇਕਰ ਆਪਾਂ ਮੂਹਰੀ ਵਾਲੀ ਸਾਈਡ ਕੋਈ ਕੱਪੜਾ ਵੱਧ ਘੱਟ ਖਿੱਚ ਕੇ ਜੜਤਾ ਤਾਂ ਇਹਨੇ ਉੱਥੇ ਝੋਲ ਜਿਹੀ ਮਾਰੀ ਜਾਣੀ ਆ, ਪ੍ਰੈਸ ਕਰਨ ਵੇਲੇ ਬਿਲਕੁਲ ਸਹੀ ਨਹੀਂ ਰਹਿੰਦਾ। ਇਸ ਲਈ ਹਮੇਸ਼ਾ ਮੂਹਰੀ ਤੋਂ ਲੈ ਕੇ ਝੋਲੀ ਵਾਲੀ ਸਾਈਡ, ਆਸਣ ਵਾਲੀ ਸਾਈਡ ਤੁਸੀਂ ਸਿਲਾਈ ਲਾਉਂਦੇ ਜਾਓ ਹਮੇਸ਼ਾ। ਕਦੇ ਵੀ ਉੱਪਰੋਂ ਸਿਲਾਈ ਲਾਉਂਦੇ ਨੀਚੇ ਨੂੰ ਨਾ ਆਓ ਮੂਹਰੀ ਵਾਲੀ ਸਾਈਡ, ਫਿਰ ਉਹਦਾ ਕਾਣ ਜਿਹੜਾ ਕੋਈ ਥੋੜ੍ਹਾ ਬਹੁਤਾ ਰਹਿ ਜਾਂਦਾ ਉਹ ਮੂਹਰੀ ਵਾਲੀ ਸਾਈਡ ਨਿਕਲਦਾ। ਤੁਸੀਂ ਹੁਣ ਦੇਖ ਸਕਦੇ ਹੋ ਵੀ ਮੈਂ ਕਿਵੇਂ ਜਿਹੜੀ ਵੀ ਲਾ ਲਓ ਕੱਪੜਾ ਖਿੱਚ ਕੇ ਸਿਲਾਈ ਕਰ ਰਹੀ ਹਾਂ। ਹਮੇਸ਼ਾ ਐਵੇਂ ਕੱਪੜਾ ਖਿੱਚ ਕੇ ਸਿਲਾਈ ਕਰਿਆ ਕਰੋ ਜੀ।
ਜਿਹੜੀ ਰੇਬ ਸਿਲਾਈ ਹੈ, ਇਹ ਜੇਕਰ ਕੱਪੜਾ ਖਿੱਚ ਕੇ ਲਾਈ ਜਾਵੇ ਫਿਰ ਇਹ ਕਦੇ ਨਹੀਂ ਟੁੱਟਦੀ ਹੁੰਦੀ। ਐਵੇਂ ਦੇਖੋ, ਮੈਂ ਹੁਣ ਝੋਲੀ ਦੇ ਜਿਹੜੀ ਸਿਲਾਈ ਕੋਲੇ ਆ ਗਈ, ਫੇਰ ਆਪਾਂ ਨੇ ਇੱਧਰਲੀ ਸਾਈਡ ਪਹਿਲਾਂ ਦੂਜੀ ਸਾਈਡੋਂ ਆਏ ਸੀ, ਇੱਧਰਲੀ ਸਾਈਡ ਬੰਦ ਕਰਿਆ ਸੀ। ਹੁਣ ਆਪਾਂ ਦੇਖੋ ਦੂਜੀ ਸਾਈਡ ਜਾ ਰਹੇ ਹਾਂ, ਉੱਥੋਂ ਆਪਾਂ ਮਸ਼ੀਨ 4-5 ਇੰਚ ਸਿਲਾਈ ਲਾ ਕੇ ਬੰਦ ਕਰ ਦਾਂਗੇ ਜੀ। ਫਿਰ ਆਪਾਂ ਮੂਹਰੀਆਂ ਦੇ ਕੋਲੇ 10 ਇੰਚ ਸਿਲਾਈ ਡਬਲ ਲਾਵਾਂਗੇ। ਬਾਕੀ ਹੋਰ ਕਿਤੋਂ ਨਹੀਂ ਆਪਣੀ ਜਿਹੜੀ ਇਹ ਸਿਲਾਈ ਉੱਧੜਦੀ ਹੁੰਦੀ, ਕਦੇ ਨਹੀਂ ਉੱਧੜੂਗੀ ਜੀ। ਜੇਕਰ ਆਪਣੀ ਮਸ਼ੀਨ ਦਾ ਕੋਈ ਧਾਗਾ ਲੂਜ਼ ਜਾਂ ਟਾਈਟ ਹੈ ਤਾਂ ਬੇਸ਼ੱਕ ਉੱਧੜ ਜੇ, ਨਹੀਂ ਇਹ ਸਿਲਾਈ ਬਿਲਕੁਲ ਨਹੀਂ ਉੱਧੜਦੀ ਹੈਗੀ। ਹੁਣ ਤੁਸੀਂ ਦੇਖ ਸਕਦੇ ਹੋ, ਮੈਂ ਦੁਬਾਰੇ ਫੇਰ ਇੱਥੇ ਸਿਲਾਈ ਲਾ ਰਹੀ ਹੈਗੀ। ਇਹੀ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ ਨੇ ਜੀ ਜਿਹੜੀਆਂ ਧਿਆਨ ਰੱਖਣ ਯੋਗ ਨੇ। ਇਹ ਜਿਹੜੀ ਵੀਡੀਓ ਹੈ, ਮੇਰੀਆਂ ਜਿਹੜੀਆਂ ਭੈਣਾਂ ਨਵਾਂ ਕੰਮ ਸਿੱਖਦੀਆਂ ਨੇ ਉਹਨਾਂ ਲਈ ਬਹੁਤ ਫਾਇਦੇਮੰਦ ਰਹੂਗੀ। ਇਸ ਲਈ ਆਪਣੇ ਜੇ ਕਿਸੇ ਭੈਣ ਭਰਾ ਨੂੰ ਜ਼ਰੂਰ ਸ਼ੇਅਰ ਕਰਿਓ ਜੀ ਤੇ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਵੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੁਸੀਂ ਇਸ ਤਰੀਕੇ ਨਾਲ ਮੂਹਰੀ ਦੀ ਸਿਲਾਈ ਲਾ ਕੇ ਵੀ ਜ਼ਰੂਰ ਦੇਖਿਓ ਜੀ। ਇਹਦੇ ਨਾਲ ਲਾਈ ਹੋਈ ਸਿਲਾਈ ਤੁਹਾਡੀ ਕਦੇ ਵੀ ਟੁੱਟੂਗੀ ਨਹੀਂ। ਧੰਨਵਾਦ ਜੀ।